ਲਓ ਜੀ ਦੋਸਤੋ, ਅੱਜ ਲਿਆਤੀ ਤੁਹਾਡੇ ਲਈ ਚੰਬੀ ਬੱਚੀ, ਚੰਗੇ ਖਾਨਦਾਨ ਦੀ, ਚੰਗੇ ਘੋੜੇ ਦੀ ਆ ਤੇ ਰੇਟ ਵੀ ਜਾਇਜ਼ ਆ, ਹਜ਼ਾਰੋਂ ਹਜ਼ਾਰਾਂ 'ਚ ਰੇਟ ਆ, ਲੱਖੋਂ ਥੱਲੇ ਬਣ ਜਾਣੀ ਹੈ ਜੀ। ਸਾਰੀ ਡਿਟੇਲ ਦਵਾਂ ਕਿਹੜੇ ਘੋੜੇ ਦੀ ਹੈ, ਕਿੰਨੀ ਉਮਰ ਆ, ਕੀ ਕੁਆਲਿਟੀਆਂ। ਤੇ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ ਆ ਜੀ। ਮਿੱਤਰੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਜ਼ਿਆਦਾਤਰ ਜਿਹੜੇ ਆਪਣੇ ਚੈਨਲ ਤੇ ਆਪਣੇ ਭਰਾਵਾਂ ਦੀ ਡਿਮਾਂਡ ਹੁੰਦੀ ਆ, ਉਹ ਲੱਖੋਂ ਥੱਲੇ ਵਾਲੇ ਜਾਨਵਰ ਦੀ ਆਉਂਦੀ ਹੈ ਜੀ। ਤਾਂ ਮਿੱਤਰੋ, ਅੱਜ ਜਿਹੜੀ ਵਛੇਰੀ ਲਿਆਂਦੀ ਹੈ, ਚੰਬੀ ਬੱਚੀ ਆ ਤੇ ਲੱਖੋਂ ਥੱਲੇ ਆ ਤੇ ਘੋੜਾ ਬਹੁਤ ਟੌਪ ਦਾ ਸੀ, ਫੀਸ ਵੀ ਚੰਗੀ ਸੀ ਉਹਦੀ ਤੇ ਖਾਨਦਾਨ ਵੀ ਸਾਰਾ ਚੰਗਾ ਸੀ ਤੇ ਬੱਚੀ ਦੀ ਕੁਆਲਿਟੀ ਵੀ ਚੰਗੀ ਆ, ਬਾਲ ਭੌਰੀਆਂ ਦੀ ਸਾਫ਼ ਆ ਤੇ ਰੇਟ ਹਜ਼ਾਰਾਂ 'ਚ ਆ। ਤੇ ਬਾਕੀ ਜਿਹੜੀ ਸਾਰੀ ਡਿਟੇਲ ਆ ਉਹ ਆਪਾਂ ਵੀਡੀਓ 'ਚ ਦੇ ਦੇਣੀ ਆ, ਬਸ ਤੁਸੀਂ ਸੌਦਾ ਹੀ ਮੰਨ ਲਓ ਕਹਿਣ ਦਾ ਫੋਨ 'ਤੇ ਕਰਨਾ, ਬਾਕੀ ਜਿਹੜੀ ਡਿਟੇਲ ਆ ਉਹ ਸਾਰੀ ਆਪਾਂ ਵੀਡੀਓ ਦੇ ਵਿੱਚ ਦੇ ਦੇਣੀ ਆ। ਜੇ ਰੇਟ ਪੁੱਛ ਲਿਓ ਫੋਨ 'ਤੇ, ਜੇ ਪਸੰਦ ਰੇਟ ਤੁਹਾਨੂੰ ਜਾਇਜ਼ ਬਹਿੰਦਾ ਹੋਇਆ ਤਾਂ ਆ ਕੇ ਆਪਦੇ ਸਾਹਮਣੇ ਦੇਖ ਕੇ ਤਸੱਲੀ ਕਰਕੇ ਵਛੇਰੀ ਲਿਜਾ ਸਕਦੇ। ਤੇ ਬਾਕੀ ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਭਰਾਵਾਂ ਤਾਈਂ ਪਹੁੰਚ ਜਿਹੜੇ ਕੋਈ ਚੰਗੇ ਖਾਨਦਾਨ ਦੀ ਚੰਗੀ ਬੱਚੀ ਹਜ਼ਾਰਾਂ 'ਚ ਲੱਭਦੇ ਸੀ। ਤਾਂ ਮਿੱਤਰੋ, ਜ਼ਿਆਦਾ ਟਾਈਮ ਨਹੀਂ ਆਪਾਂ ਖਰਾਬ ਕਰਦੇ, ਸਾਰੀ ਡਿਟੇਲ ਦੇ ਦਿੰਦੇ ਤੁਹਾਨੂੰ ਬੱਚੀ ਦੀ। ਤੇ ਬਾਕੀ ਚੈਨਲ ਸਬਸਕ੍ਰਾਈਬ ਕਰ ਲਓ ਜੇ ਤੁਸੀਂ ਜਾਇਜ਼ ਮੁੱਲ 'ਚ ਮਾਰਕੀਟ ਨਾਲੋਂ ਸਸਤਾ ਜਾਨਵਰ ਤੇ ਚੰਗਾ ਜਾਨਵਰ ਲੈਣਾ ਚਾਹੁੰਦੇ ਤਾਂ ਆਪਣੇ ਚੈਨਲ 'ਤੇ ਤੁਹਾਨੂੰ ਮਿਲ ਜੂ। ਤੇ ਆਜੋ ਦੋਸਤੋ, ਵੱਧਦੇ ਹਾਂ ਵੀਡੀਓ ਵੱਲ, ਦਿੰਦੇ ਹਾਂ ਸਾਰੀ ਡਿਟੇਲ। ਮਿੱਤਰੋ, ਚੰਬੀ ਬੱਚੀ ਜੀ, ਚਾਰੇ ਪੈਰ ਚਿੱਟੇ ਸਿਰੇ ਤਾਈਂ, ਸਾਰਾ ਮੂੰਹ ਚਿੱਟਾ ਥੱਲਿਓਂ ਵੀ ਤੇ ਪਿੰਡੇ 'ਚ ਤਕਰੀਬਨ ਸਾਰੇ ਵਾਲ ਹੀ ਚਿੱਟੇ ਇਹਦੇ, ਦੇਖ ਸਕਦੇ ਹੋ ਤੁਸੀਂ। ਬੱਚੀ ਥੋੜ੍ਹੀ ਜਿਹੀ ਨਵ੍ਹਾਈ ਸੀ, ਸ਼ਾਮ ਦਾ ਟਾਈਮ ਹੋ ਗਿਆ ਸੀ, ਤਾਂ ਜੇ ਇਸ ਤੋਂ ਲੇਟ ਹੁੰਦੇ ਸੀ ਥੋੜ੍ਹੀ ਜਿਹੀ ਹਨੇਰਾ ਹੋ ਜਾਣਾ ਸੀ, ਤਾਂ ਕਰਕੇ ਉੱਦਾਂ ਗਿੱਲੀ ਬੱਚੀ ਦੀ ਵੀਡੀਓ ਬਣਾਤੀ। ਤੇ ਬੱਚੀ ਦੋਸਤੋ ਬਾਈ ਆਪਣਾ ਬਰਾੜ, ਸਿਮਰਾ ਬਰਾੜ ਜੈਤੋ ਤੋਂ, ਉਹਦੇ ਕੋਲ ਘੋੜਾ ਸੀ ਦੇਵਸਾਨ, ਮਗਰ ਜੇ ਚੜ੍ਹਾਈ ਕਰ ਗਿਆ ਉਹ ਘੋੜਾ ਬਹੁਤ ਚੰਗਾ ਸੀ, ਡੋਡਾਂ ਵਾਲੇ ਰਾਜੂ ਦਾ ਬੱਚਾ, ਹਾਈਟ ਹੂਟ ਬਹੁਤ ਸੀ, 67 68 ਇੰਚ ਦੇ ਆਸ-ਪਾਸ ਸੀ, ਨੁਕਰਾ ਘੋੜਾ, ਗਰਦਨ ਬਹੁਤ ਲੰਮੀ ਘੋੜੇ ਦੀ, ਉਹਦੀ ਬੱਚੀ ਆ। ਤੇ ਉੱਦਾਂ ਹੀ ਆਪਦੇ ਬਾਪ ਦੀ ਬੱਚੀ ਦੀ ਗਰਦਨ ਗਈ, ਗਰਦਨ ਦਾ ਸਟਾਈਲ ਦੇਖੋ ਕਿੰਨੀ ਲੰਮੀ ਗਰਦਨ, ਕੁੰਡੀ ਵਾਲਾ ਕੰਨ ਹੈ ਜੀ, ਬਾਲ ਭੌਰੀਆਂ ਦੀ ਜਮਾਂ ਸਾਫ਼ ਆ। ਉਮਰ ਆਪਾਂ ਸ਼ੁਰੂਆਤ ਵਿੱਚ ਤੁਹਾਨੂੰ ਦੱਸ ਹੀ ਦਿੱਤੀ 7 ਤੋਂ 8 ਮਹੀਨੇ, ਕਿਉਂਕਿ ਨੁਕਰੇ ਬੱਚੇ ਲੈਣ ਵਾਲੇ ਭਰਾ ਉਹ ਚੰਬੀ ਘੋੜੀ ਭਾਲਦੇ ਹੁੰਦੇ ਜਿਹਦੇ ਚਾਂਸ ਜ਼ਿਆਦਾ ਹੋਣ। ਤਾਂ ਮਿੱਤਰੋ, ਇਹਦੇ ਫੁੱਲ ਚਾਂਸ ਨੁਕਰੇ ਬੱਚੇ ਦੇਣ ਤੇ ਜਦੋਂ ਘੋੜੀ ਬਣ ਗਈ। ਚਾਰੇ ਪੈਰ ਚਿੱਟੇ ਆ, ਦੇਖ ਸਕਦੇ ਹੋ ਤੁਸੀਂ, ਸਾਰਾ ਮੂੰਹ ਚਿੱਟਾ ਤੇ ਪਿੰਡੇ 'ਚ ਵੀ ਵਾਲ ਚਿੱਟੇ, ਪੂਛ ਵੀ ਅੱਧੀ ਚਿੱਟੀ ਆ, ਚਾਂਸ ਫੁੱਲ ਆ ਤੇ ਬਾਕੀ ਰੇਟ ਜਾਇਜ਼ ਆ। ਬਾਲ ਭੌਰੀਆਂ ਦੀ ਜਮਾਂ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼ ਆ, ਕੰਨ ਕੰਡੀਸ਼ਨ ਦੀ ਚੰਗੀ ਆ, ਗਰਦਨ ਗੁਰਦਨ ਦਾ ਫਰੇਮ ਬਹੁਤ ਸੋਹਣਾ, ਸਾਰਾ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਨਾ, ਖੜਨੀ ਖੁੜਨੀ ਵੀ ਚੰਗੀ ਆ। ਸੋ ਜੇ ਜਿਹੜੇ ਭਰਾ ਦੇ ਬੱਚੀ ਪਸੰਦ ਆਈ ਤਾਂ ਆਪਾਂ ਨੰਬਰ ਮੈਂ ਬੋਲ ਦਿੰਦਾ, ਨੰਬਰ ਨੋਟ ਕਰ ਲਿਓ। ਜਿਹੜੀ ਹੋਰ ਕੋਈ ਡਿਟੇਲ ਰਹਿ ਗਈ ਦੱਸਣ ਵਾਲੀ ਤਾਂ ਉਹ ਤੁਸੀਂ ਆਹ ਨੰਬਰਾਂ 'ਤੇ ਪਤਾ ਲੈ ਸਕਦੇ: 98722 98960, 98555 99017। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ।